ਹੈ ਤੇ ਮੁਕੰਮਲ ਤੌਰ ਤੇ ਪੂਰੇ ਤਰੀਕੇ ਨਾਲ ਇਸ ਬਿਲਡਿੰਗ ਨੂੰ ਚੈੱਕ ਕੀਤਾ ਜਾਵੇਗਾ ਕਿ ਕਿਸੇ। ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਿਸ਼ਭ ਚਾਵਲਾ। ਵੱਡੀ ਖਬਰ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਹਰਿਆਣਾ ਸਿਵਲ ਸੈਕਟਰੀਏਟ ਅਤੇ CM house ਨੂੰ ਇੱਕ ਧਮਕੀ ਭਰਿਆ ਈਮੇਲ ਆਇਆ ਹੈ। ਬੰਬ ਸਕੁਆਡ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਅਤੇ ਫੌਜ ਵੀ ਮੌਕੇ ਤੇ ਤੈਨਾਤ ਹੈ। ਸਿਕਿਉਰਿਟੀ ਫੋਰਸ ਵੱਲੋਂ ਪੂਰੀ ਬਿਲਡਿੰਗ ਨੂੰ ਖਾਲੀ ਕਰਾਇਆ ਜਾ ਰਿਹਾ ਹੈ। ਅਨਾਉਂਸਮੈਂਟ ਹੁੰਦੀ ਪਈ ਹੈ ਕਿ ਜਿੰਨੇ ਵੀ ਲੋਕ ਬਿਲਡਿੰਗ ਦੇ ਵਿੱਚ ਮੌਜੂਦ ਨੇ, ਸਾਰੇ ਉਸ ਬਿਲਡਿੰਗ ਨੂੰ ਫਟਾ ਤੋਂ ਫਟ ਖਾਲੀ ਕਰ ਦੇਣ, ਕਿਉਂਕਿ ਇੱਕ ਧਮਕੀ ਭਰਿਆ ਈਮੇਲ ਆਇਆ ਹੈ। ਏਜੰਸੀ ਨੂੰ ਧਮਕੀ ਭਰਿਆ ਈਮੇਲ ਪਹੁੰਚਿਆ ਕਿ ਭਾਈ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਸੈਕਟਰੀਏਟ ਹੈ, ਹਰਿਆਣਾ ਸਿਵਲ ਸੈਕਟਰੀਏਟ ਅਤੇ CM house, ਉਸ ਨੂੰ ਉਡਾ ਦਿੱਤਾ ਜਾਵੇਗਾ, ਜਿਸ ਦੇ ਚਲਦੇ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ, ਸਿਕਿਉਰਿਟੀ ਏਜੰਸੀਜ਼ ਜਿਹੜੀਆਂ ਨੇ, ਉਹ ਫੁੱਲ ਅਲਰਟ ਮੋਡ ਵਿੱਚ ਆ ਗਈਆਂ ਨੇ ਤੇ ਜਿਨ੍ਹਾਂ ਵੱਲੋਂ ਫਟਾਫਟ ਬਿਲਡਿੰਗ ਨੂੰ ਖਾਲੀ ਕਰਾਇਆ ਜਾ ਰਿਹਾ। ਜਿਹੜੀ ਮੌਜੂਦ ਸੀ ਲੋਕੇ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਵੱਲੋਂ ਲਗਾਤਾਰ ਜਿਹੜੀਆਂ ਨੇ ਅਨਾਉਂਸਮੈਂਟ ਵੀ ਕੀਤੀ ਜਾ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਜਿਹੜੇ ਅਧਿਕਾਰੀ ਨੇ, ਜਿਹੜੇ ਸਿਕਿਉਰਿਟੀ ਏਜੰਸੀ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਬੰਬ ਸਕੁਆਡ ਪਹੁੰਚੀ ਹੈ, ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਨੇ, ਕਿਉਂਕਿ ਪੂਰੀ ਤਰੀਕੇ ਦੇ ਨਾਲ ਇਦਾਂ ਦੇ ਥ੍ਰੈਟ ਕਾਲ ਜਿਹੜੇ ਨੇ ਲਗਾਤਾਰ ਆਉਂਦੇ ਪਏ ਨੇ। ਇਸ ਤੋਂ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਧਮਕੀ ਨਾਲ ਉਡਾਉਣ ਦੇ ਲਈ ਇੱਕ ਥ੍ਰੈਟ ਕਾਲ ਆਇਆ ਸੀਗਾ, ਜਿਸ ਤੋਂ ਬਾਅਦ ਪੁਲਿਸ, ਫਾਇਰ ਬ੍ਰਿਗੇਡ ਦੀ ਟੀਮ ਅਤੇ ਬਾਕੀ security agencies full action mode ਦੇ ਵਿੱਚ ਆ ਗਈਆਂ ਸੀਗੀਆਂ, ਜਿਸ ਤੋਂ ਬਾਅਦ ਹੁਣ ਹਰਿਆਣਾ ਸਿਵਲ ਸੈਕਟਰੀਏਟ ਅਤੇ CM house ਨੂੰ ਇੱਕ ਧਮਕੀ ਭਰਿਆ ਈਮੇਲ ਮਿਲਿਆ ਹੈ, ਉਡਾਣ ਦੀ ਧਮਕੀ ਮਿਲੀ ਹੈ, ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਫੋਰਸਿਸ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਹੁਣ ਉਸ ਪਹਿਲਾਂ ਤਾਂ ਬਿਲਡਿੰਗ ਨੂੰ ਖਾਲੀ ਕਰਾਇਆ ਜਾਵੇਗਾ ਕਿ ਤੇ ਫਿਰ ਬੰਦੇ ਜਿਹੜੇ ਨੇ ਲਗਾਤਾਰ ਕੱਢੇ ਜਾ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਕੋਈ ਅਣਸੁਖਾਵੀਂ ਘਟਨਾ ਵਾਪਰੇ, ਛੇਤੀ ਤੋਂ ਛੇਤੀ ਉਸ ਬਿਲਡਿੰਗ ਨੂੰ ਖਾਲੀ ਕਰਾਉਣਾ ਬਹੁਤ ਜ਼ਰੂਰੀ ਹੈ। ਪਹਿਲੀਆਂ ਤਸਵੀਰਾਂ ਤੁਸੀਂ Daily Post TV ਤੇ ਦੇਖ ਰਹੇ ਹੋ ਕਿ ਬਿਲਡਿੰਗ ਖਾਲੀ ਕਰਾਈ ਜਾ ਰਹੀ ਹੈ, ਬੰਬ ਸਕੁਆਡ ਦੀ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਸਨਿਫਰ ਡੌਗਸ ਵੀ ਆਏ ਹੋਣਗੇ। ਹੁਣ ਬੰਬ ਇਸ ਬਿਲਡਿੰਗ ਨੂੰ ਜਦੋਂ ਪਹਿਲਾਂ ਮੁਕੰਮਲ ਤੌਰ ਤੇ ਖਾਲੀ ਕਰਾ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਹੁਣ ਹੋ ਸਕਦਾ ਹੈ ਬੰਬ ਸਕੁਆਡ ਦੀ ਟੀਮ ਅੰਦਰ ਜਾਵੇ, ਬਿਲਡਿੰਗ ਦਾ ਕੋਨਾ-ਕੋਨਾ ਦੇਖੇਗੀ, ਆਪਣੇ ਇੰਸਟਰੂਮੈਂਟ ਦੇ ਨਾਲ ਪੂਰੇ ਬਿਲਡਿੰਗ ਨੂੰ ਫਰੋਲਿਆ ਜਾਵੇਗਾ, ਜਿਸ ਤੋਂ ਬਾਅਦ ਪੂਰੀ ਤਰੀਕੇ ਨਾਲ ਮੁਕੰਮਲ ਤੌਰ ਤੇ ਚੈਕਿੰਗ ਕਰਨ ਤੋਂ ਬਾਅਦ ਹੀ ਜਿਹੜਾ ਇਹ ਫੈਸਲਾ ਲਿਆ ਜਾਵੇਗਾ ਕਿ ਕੀ ਇਹ ਸਿਰਫ ਇੱਕ ਫੇਕ ਥ੍ਰੈਟ ਕਾਲ ਸੀਗੀ ਸ਼ਰਾਰਤੀ ਅਨਸਰਾਂ ਵੱਲੋਂ, ਜਾਂ ਫਿਰ ਇਹ ਆਉਣ ਵਾਲੇ ਕੋਈ ਵੱਡੀ ਸਾਜ਼ਿਸ਼ ਦੀ ਜਿਹੜੀ ਹੈ ਪਲੈਨਿੰਗ ਦੇ ਚਲਦੇ ਥ੍ਰੈਟ ਭੇਜਿਆ ਗਿਆ ਹੋਵੇ, ਕਿਉਂਕਿ ਇੱਕੋ ਦਮ ਬਿਲਡਿੰਗਸ ਨੂੰ, ਸਰਕਾਰੀ ਏਜੰਸੀਜ਼ ਦੀ ਬਿਲਡਿੰਗਸ ਨੂੰ, ਗਵਰਨਮੈਂਟ ਆਫਿਸਿਸ ਨੂੰ ਟਾਰਗੇਟ ਕਰਨਾ ਬਹੁਤ ਵੱਡੀ ਗੱਲ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੂੰ ਉਡਾਉਣ ਦੀ ਧਮਕੀ ਮਿਲੀ ਸੀਗੀ। ਕਈ ਵਾਰ ਤਾਂ ਇਹ ਵੀ ਤੱਕ ਸੁਣਨ ਨੂੰ ਮਿਲਿਆ, ਐਲਾਂਟੇ ਦੇ ਵਿੱਚ ਕੋਈ ਕਹਿ ਦਿੰਦਾ ਬੰਬ ਰੱਖਿਆ ਹੋਇਆ। ਕਈ ਤਾਂ ਲੋਕ ਪੈਨਿਕ ਕ੍ਰੀਏਟ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ, ਬਟ ਕਈਆਂ ਲਈ ਇਹ ਪਰ ਕਈ ਲੋਕ ਜਾਣ ਬੁੱਝ ਕੇ ਇੱਦਾਂ ਦੇ ਸ਼ਰਾਰਤੀ ਮੇਲ ਕਰਦੇ ਨੇ, ਕੋਈ ਚੌੜ 'ਚ ਆ ਕੇ ਮੇਲ ਕਰ ਦਿੰਦਾ ਕਿ ਜਾਂ ਫਿਰ ਕਿਸੇ ਬੰਦੇ ਨੂੰ ਜਾਣ ਬੁੱਝ ਕੇ ਸ਼ਰਾਰਤੀ ਅਨਸਰਾਂ ਵੱਲੋਂ, ਦੁਸ਼ਮਣ ਮੁਲਕਾਂ ਵੱਲੋਂ, ਦੁਸ਼ਮਣ ਏਜੰਸੀਜ਼ ਦੇ ਵੱਲੋਂ ਜਾਣ ਬੁੱਝ ਕੇ ਕਿਸੇ ਬੰਦੇ ਨੂੰ ਆਪਣਾ ਮੋਹਰਾ ਬਣਾ ਕੇ ਇੱਦਾਂ ਦੇ ਘਟੀਆ ਕੰਮ ਵੀ ਕਰਵਾਏ ਜਾਂਦੇ ਨੇ। ਪਰ ਇਸ ਦੇ ਚਲਦੇ ਜਿਹੜੀ ਵੱਡੀ ਅਪਡੇਟ ਇਹੀ ਹੈ, ਹਰਿਆਣਾ ਸਿਵਲ ਸੈਕਟਰੀਏਟ ਦੀ ਬਿਲਡਿੰਗ ਨੂੰ ਖਾਲੀ ਕਰਾਇਆ ਜਾ ਰਿਹਾ, ਲਗਾਤਾਰ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ। ਬੰਬ ਸਕੁਆਡ ਦੀ ਟੀਮ ਮੌਕੇ ਤੇ ਆ ਗਈ ਹੈ, ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਆ ਗਈ ਹੈ ਤੇ ਇਹ ਵੇਖਿਆ ਜਾ ਰਿਹਾ ਕਿ ਹੁਣ ਭਾਈ ਬੰਬ ਸਕੁਆਡ ਦੀ ਟੀਮ ਅੰਦਰ ਜਾਵੇਗੀ, ਜਿਵੇਂ ਬਿਲਡਿੰਗ ਖਾਲੀ ਹੁੰਦੀ ਹੈ, ਤੇ ਮੁਕੰਮਲ ਤੌਰ ਤੇ ਪੂਰੇ ਤਰੀਕੇ ਨਾਲ ਇਸ ਬਿਲਡਿੰਗ ਨੂੰ ਚੈੱਕ ਕੀਤਾ ਜਾਵੇਗਾ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਥ੍ਰੈਟ ਪਾਇਆ ਜਾਂਦਾ ਤਾਂ ਉਸ ਨੂੰ ਸਮੇਂ ਰਹਿੰਦੇ ਡਿਫਿਊਜ਼ ਕੀਤਾ ਜਾ ਸਕੇ। ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਿਸ਼ਭ ਚਾਵਲਾ। ਵੱਡੀ ਖਬਰ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਹਰਿਆਣਾ ਸਿਵਲ ਸੈਕਟਰੀਏਟ ਅਤੇ CM house ਨੂੰ ਇੱਕ ਧਮਕੀ ਭਰਿਆ ਈਮੇਲ ਆਇਆ ਹੈ। ਬੰਬ ਸਕੁਆਡ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਅਤੇ ਫੌਜ ਵੀ ਮੌਕੇ ਤੇ ਤੈਨਾਤ ਹੈ। ਸਿਕਿਉਰਿਟੀ ਫੋਰਸ ਵੱਲੋਂ ਪੂਰੀ ਬਿਲਡਿੰਗ ਨੂੰ ਖਾਲੀ ਕਰਾਇਆ ਜਾ ਰਿਹਾ ਹੈ। ਅਨਾਉਂਸਮੈਂਟ ਹੁੰਦੀ ਪਈ ਹੈ ਕਿ ਜਿੰਨੇ ਵੀ ਲੋਕ ਬਿਲਡਿੰਗ ਦੇ ਵਿੱਚ ਮੌਜੂਦ ਨੇ, ਸਾਰੇ ਉਸ ਬਿਲਡਿੰਗ ਨੂੰ ਫਟਾ ਤੋਂ ਫਟ ਖਾਲੀ ਕਰ ਦੇਣ, ਕਿਉਂਕਿ ਇੱਕ ਧਮਕੀ ਭਰਿਆ ਈਮੇਲ ਆਇਆ ਹੈ। ਏਜੰਸੀ ਨੂੰ ਧਮਕੀ ਭਰਿਆ ਈਮੇਲ ਪਹੁੰਚਿਆ ਕਿ ਭਾਈ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਸੈਕਟਰੀਏਟ ਹੈ, ਹਰਿਆਣਾ ਸਿਵਲ ਸੈਕਟਰੀਏਟ ਅਤੇ CM house, ਉਸ ਨੂੰ ਉਡਾ ਦਿੱਤਾ ਜਾਵੇਗਾ, ਜਿਸ ਦੇ ਚਲਦੇ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ, ਸਿਕਿਉਰਿਟੀ ਏਜੰਸੀਜ਼ ਜਿਹੜੀਆਂ ਨੇ, ਉਹ ਫੁੱਲ ਅਲਰਟ ਮੋਡ ਵਿੱਚ ਆ ਗਈਆਂ ਨੇ ਤੇ ਜਿਨ੍ਹਾਂ ਵੱਲੋਂ ਫਟਾਫਟ ਬਿਲਡਿੰਗ ਨੂੰ ਖਾਲੀ ਕਰਾਇਆ ਜਾ ਰਿਹਾ। ਜਿਹੜੀ ਮੌਜੂਦ ਸੀ ਲੋਕੇ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਵੱਲੋਂ ਲਗਾਤਾਰ ਜਿਹੜੀਆਂ ਨੇ ਅਨਾਉਂਸਮੈਂਟ ਵੀ ਕੀਤੀ ਜਾ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਜਿਹੜੇ ਅਧਿਕਾਰੀ ਨੇ, ਜਿਹੜੇ ਸਿਕਿਉਰਿਟੀ ਏਜੰਸੀ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਬੰਬ ਸਕੁਆਡ ਪਹੁੰਚੀ ਹੈ, ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਨੇ, ਕਿਉਂਕਿ ਪੂਰੀ ਤਰੀਕੇ ਦੇ ਨਾਲ ਇਦਾਂ ਦੇ ਥ੍ਰੈਟ ਕਾਲ ਜਿਹੜੇ ਨੇ ਲਗਾਤਾਰ ਆਉਂਦੇ ਪਏ ਨੇ। ਇਸ ਤੋਂ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਧਮਕੀ ਨਾਲ ਉਡਾਉਣ ਦੇ ਲਈ ਇੱਕ ਥ੍ਰੈਟ ਕਾਲ ਆਇਆ ਸੀਗਾ, ਜਿਸ ਤੋਂ ਬਾਅਦ ਪੁਲਿਸ, ਫਾਇਰ ਬ੍ਰਿਗੇਡ ਦੀ ਟੀਮ ਅਤੇ ਬਾਕੀ security agencies full action mode ਦੇ ਵਿੱਚ ਆ ਗਈਆਂ ਸੀਗੀਆਂ, ਜਿਸ ਤੋਂ ਬਾਅਦ ਹੁਣ ਹਰਿਆਣਾ ਸਿਵਲ ਸੈਕਟਰੀਏਟ ਅਤੇ CM house ਨੂੰ ਇੱਕ ਧਮਕੀ ਭਰਿਆ ਈਮੇਲ ਮਿਲਿਆ ਹੈ, ਉਡਾਣ ਦੀ ਧਮਕੀ ਮਿਲੀ ਹੈ, ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਫੋਰਸਿਸ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਹੁਣ ਉਸ ਪਹਿਲਾਂ ਤਾਂ ਬਿਲਡਿੰਗ ਨੂੰ ਖਾਲੀ ਕਰਾਇਆ ਜਾਵੇਗਾ ਕਿ ਤੇ ਫਿਰ ਬੰਦੇ ਜਿਹੜੇ ਨੇ ਲਗਾਤਾਰ ਕੱਢੇ ਜਾ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਕੋਈ ਅਣਸੁਖਾਵੀਂ ਘਟਨਾ ਵਾਪਰੇ, ਛੇਤੀ ਤੋਂ ਛੇਤੀ ਉਸ ਬਿਲਡਿੰਗ ਨੂੰ ਖਾਲੀ ਕਰਾਉਣਾ ਬਹੁਤ ਜ਼ਰੂਰੀ ਹੈ। ਪਹਿਲੀਆਂ ਤਸਵੀਰਾਂ ਤੁਸੀਂ Daily Post TV ਤੇ ਦੇਖ ਰਹੇ ਹੋ ਕਿ ਬਿਲਡਿੰਗ ਖਾਲੀ ਕਰਾਈ ਜਾ ਰਹੀ ਹੈ, ਬੰਬ ਸਕੁਆਡ ਦੀ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਸਨਿਫਰ ਡੌਗਸ ਵੀ ਆਏ ਹੋਣਗੇ। ਹੁਣ ਇਸ ਬਿਲਡਿੰਗ ਨੂੰ ਜਦੋਂ ਪਹਿਲਾਂ ਮੁਕੰਮਲ ਤੌਰ ਤੇ ਖਾਲੀ ਕਰਾ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਹੁਣ ਹੋ ਸਕਦਾ ਹੈ ਬੰਬ ਸਕੁਆਡ ਦੀ ਟੀਮ ਅੰਦਰ ਜਾਵੇ, ਬਿਲਡਿੰਗ ਦਾ ਕੋਨਾ-ਕੋਨਾ ਦੇਖੇਗੀ, ਆਪਣੇ ਇੰਸਟਰੂਮੈਂਟ ਦੇ ਨਾਲ ਪੂਰੇ ਬਿਲਡਿੰਗ ਨੂੰ ਫਰੋਲਿਆ ਜਾਵੇਗਾ, ਜਿਸ ਤੋਂ ਬਾਅਦ ਪੂਰੀ ਤਰੀਕੇ ਨਾਲ ਮੁਕੰਮਲ ਤੌਰ ਤੇ ਚੈਕਿੰਗ ਕਰਨ ਤੋਂ ਬਾਅਦ ਹੀ ਜਿਹੜਾ ਇਹ ਫੈਸਲਾ ਲਿਆ ਜਾਵੇਗਾ ਕਿ ਕੀ ਇਹ ਸਿਰਫ ਇੱਕ ਫੇਕ ਥ੍ਰੈਟ ਕਾਲ ਸੀਗੀ ਸ਼ਰਾਰਤੀ ਅਨਸਰਾਂ ਵੱਲੋਂ ਜਾਂ ਫਿਰ ਇਹ ਆਉਣ ਵਾਲੇ ਕੋਈ ਵੱਡੀ ਸਾਜ਼ਿਸ਼ ਦੀ ਜਿਹੜੀ ਹੈ ਪਲੈਨਿੰਗ ਦੇ ਚਲਦੇ ਥ੍ਰੈਟ ਭੇਜਿਆ ਗਿਆ ਹੋਵੇ, ਕਿਉਂਕਿ ਇੱਕੋ ਦਮ ਬਿਲਡਿੰਗਸ ਨੂੰ, ਸਰਕਾਰੀ ਏਜੰਸੀਜ਼ ਦੀ ਬਿਲਡਿੰਗਸ ਨੂੰ, ਗਵਰਨਮੈਂਟ ਆਫਿਸਿਸ ਨੂੰ ਟਾਰਗੇਟ ਕਰਨਾ ਬਹੁਤ ਵੱਡੀ ਗੱਲ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੂੰ ਉਡਾਉਣ ਦੀ ਧਮਕੀ ਮਿਲੀ ਸੀਗੀ। ਕਈ ਵਾਰ ਤਾਂ ਇਹ ਵੀ ਤੱਕ ਸੁਣਨ ਨੂੰ ਮਿਲਿਆ, ਐਲਾਂਟੇ ਦੇ ਵਿੱਚ ਕੋਈ ਕਹਿ ਦਿੰਦਾ ਬੰਬ ਰੱਖਿਆ ਹੋਇਆ। ਕਈ ਤਾਂ ਲੋਕ ਪੈਨਿਕ ਕ੍ਰੀਏਟ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ, ਬਟ ਕਈਆਂ ਲਈ ਇਹ ਪਰ ਕਈ ਲੋਕ ਜਾਣ ਬੁੱਝ ਕੇ ਇੱਦਾਂ।